ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਮਾਰਚ ਮਹੀਨੇ ਦੀ ਪੈਨਸ਼ਨ ਹੈ ਉਹ ਹਾਲੇ ਤੱਕ ਕੁਝ ਲੋਕਾਂ ਦੀ ਆ ਚੁੱਕੀ ਹੈ ਤੇ ਜ਼ਿਆਦਾਤਰ ਲੋਕ ਅਜਿਹੇ ਨੇ ਕਿ ਜਿਨ੍ਹਾਂ ਦੀ ਪੈਨਸ਼ਨ ਨਹੀਂ ਆਈ। ਤਾਂ ਇਹਦੀ ਆਪਾਂ ਮਾਰਚ ਮਹੀਨੇ ਦੀ ਪੈਨਸ਼ਨ ਦੀ ਗੱਲ ਕਰਾਂਗੇ ਕਿ ਉਹ ਪੈਨਸ਼ਨ ਹੈ ਜਿਹੜੀ ਕਦੋਂ ਮਿਲੇਗੀ ਤੇ ਕੀ ਪੱਕੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੇਣ ਵਾਲੇ ਹਾਂ, ਉਹਦੇ ਬਾਰੇ ਵੀ ਗੱਲ ਕਰਾਂਗੇ ਕਿ ਪੈਨਸ਼ਨ ਲੇਟ ਕਿਉਂ ਹੋ ਰਹੀ ਹੈ ਤੇ ਬਜ਼ੁਰਗਾਂ ਦੇ ਲਈ ਵੱਡੀ ਖੁਸ਼ਖਬਰੀ ਕੀ ਹੈ ਇਹ ਪੈਨਸ਼ਨ ਨੂੰ ਲੈ ਕੇ। ਤਾਂ ਜਿਹੜਾ ਪੱਚੀ ਸੌ ਰੁਪਏ ਕਰਕੇ ਜਿਹੜੀ ਇਹ ਪੈਨਸ਼ਨ ਹੈ ਕਿਤੇ ਲੇਟ ਤੇ ਨਹੀਂ ਹੋ ਰਹੀ, ਕਿ ਪੱਚੀ ਸੌ ਜਿਹੜੀ ਪੈਨਸ਼ਨ ਹੈ ਇਹ ਐਤਕੀ ਉਹ ਆਏਗੀ, ਇਸ ਕਰਕੇ ਤਾਂ ਨਹੀਂ ਲੇਟ ਹੋ ਰਹੀ। ਇਹ ਸਾਰੀਆਂ ਗੱਲਾਂ ਤੇ ਆਪਾਂ ਅੱਜ ਚਾਨਣ ਪਾਵਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਦੇ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ। ਤਾਂ ਦੋਸਤੋ, ਅੱਜ ਤੁਹਾਨੂੰ ਸਭ ਕੁਝ ਜਾਣਕਾਰੀ ਦੇਣ ਵਾਲੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਇਹ ਪੱਚੀ ਸੌ ਪੈਨਸ਼ਨ ਹੈ, ਠੀਕ ਹੈ ਜੀ, ਪੱਚੀ ਸੌ ਪੈਨਸ਼ਨ ਹੈ ਜਿਹੜੀ, ਕਿ ਇਸ ਦੇ ਕਰਕੇ ਜਿਹੜੀ ਪੈਨਸ਼ਨ ਹੈ ਇਹ ਨਹੀਂ ਆ ਰਹੀ, ਠੀਕ ਹੈ ਜੀ, ਕਿ ਇਹ ਪੈਨਸ਼ਨ ਅਗਲੀ ਵਾਰ ਆਪਾਂ ਨੂੰ ਪੱਚੀ ਸੌ ਮਿਲਣੀ ਹੈ ਤਾਂ ਨਹੀਂ ਹੀ ਮਿਲ ਰਹੀ ਪੈਨਸ਼ਨ। ਤਾਂ ਦੋਸਤੋ, ਕਈਆਂ ਦਾ ਕਹਿਣਾ ਹੈ ਕਿ ਜਿਹੜੀ ਪੱਚੀ ਸੌ ਪੈਨਸ਼ਨ ਹੈ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਇਸ ਕਰਕੇ ਜਿਹੜੀ ਪੈਨਸ਼ਨ ਹੈ ਇਹ ਲੇਟ ਹੋ ਰਹੀ ਹੈ, ਨਹੀਂ ਆ ਰਹੀ। ਪਰ ਦੋਸਤੋ, ਜੇ ਕੁਝ ਲੋਕਾਂ ਦੀ ਆ ਚੁੱਕੀ ਹੈ ਤਾਂ ਉਹਨਾਂ ਦੀ ਤਾਂ ਦੋਸਤੋ ਪੰਦਰਾਂ ਸੌ ਆਈ ਹੈ, ਤਾਂ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਜੀ ਪੰਦਰਾਂ ਸੌ ਹੀ ਪੈਨਸ਼ਨ ਤੁਹਾਡੀ ਆਉਣੀ ਹੈ। ਜਿਹੜੀ ਪੱਚੀ ਸੌ ਪੈਨਸ਼ਨ ਹੈ, ਠੀਕ ਹੈ ਜੀ, ਪੱਚੀ ਸੌ ਪੈਨਸ਼ਨ ਕਰਕੇ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਇਹ ਲੇਟ ਲੇਟ ਹੋ ਰਹੀ ਹੈ, ਇਹੋ ਜਿਹਾ ਕੁਝ ਨਹੀਂ ਹੈ ਦੋਸਤੋ, ਲੇਟ ਹੋਣ ਦਾ ਕਾਰਨ ਹੋਰ ਹੈ। ਹੁਣ ਤੁਹਾਨੂੰ ਦੱਸ ਰਹੇ ਹਾਂ ਦੋਸਤੋ ਜਿਹੜਾ ਸਹੀ ਕਾਰਨ ਹੈ ਇਹਦਾ, ਠੀਕ ਹੈ ਜੀ, ਸਹੀ ਕਾਰਨ ਕੀ ਹੈ, ਕਿਉਂ ਲੇਟ ਹੋ ਰਹੀ ਹੈ, ਤਾਂ ਤੁਹਾਨੂੰ ਦੱਸਦੀ ਹਾਂ ਦੋਸਤੋ। ਜਿਹੜਾ ਇਹ ਜਿਹੜਾ ਇਲੈਕਸ਼ਨ ਹੋਣ ਵਾਲੇ ਆ, ਠੀਕ ਹੈ ਜੀ, ਇਲੈਕਸ਼ਨ ਹੋਣ ਵਾਲੇ ਆ, ਤਾਂ ਉਸ ਦੇ ਦੌਰਾਨ ਦੋਸਤੋ ਚੋਣ ਜਾਬਤਾ ਲੱਗ ਚੁੱਕੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੋਣ ਜਾਬਤਾ ਲੱਗ ਚੁੱਕੀ ਹੈ। ਤਾਂ ਇਸ ਦੌਰਾਨ ਕੀ ਹੁੰਦਾ ਹੈ ਦੋਸਤੋ, ਸਾਰੇ ਦਫ਼ਤਰਾਂ ਨੂੰ, ਠੀਕ ਹੈ ਜੀ, ਤੇ ਸਾਰੇ ਬੈਂਕਾਂ ਨੂੰ ਇਹ ਹਿਦਾਇਤ ਹੁੰਦੀ ਹੈ ਕਿ ਜਦੋਂ ਵੀ ਮੋਟੀ ਪੇਮੈਂਟ ਦਾ ਲੈਣ ਦੇਣ ਹੁੰਦਾ ਹੈ, ਠੀਕ ਹੈ ਜੀ, ਜਦੋਂ ਵੀ ਦਸ ਲੱਖ ਜਾਂ ਦਸ ਲੱਖ ਤੋਂ ਉੱਪਰ ਦੀ ਪੇਮੈਂਟ ਦਾ ਲੈਣ ਦੇਣ ਹੁੰਦਾ ਹੈ, ਤਾਂ ਉਹ ਸਾਰਾ ਕੁਛ ਇਲੈਕਸ਼ਨ ਕਮਿਸ਼ਨ ਨੂੰ, ਬੈਂਕਾਂ ਨੂੰ ਦੱਸਣਾ ਪੈਂਦਾ ਹੈ। ਤਾਂ ਇਸ ਕਰਕੇ ਹੀ ਦੋਸਤੋ ਮੇਨ ਗੱਲ ਇਹ ਹੈ ਕਿ ਇਸੇ ਕਰਕੇ ਹੀ ਜਿਹੜੀ ਇਹ ਪੈਨਸ਼ਨ ਐਤਕੀ ਲੇਟ ਹੋ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਜਦੋਂ ਵੀ ਬੈਂਕਾਂ ਦੇ ਰਾਹੀਂ ਇਹ ਪੈਸੇ ਦੀ ਪੈ ਲੋਕਾਂ ਨੂੰ ਵੰਡਣਾ ਚਾਹੁੰਦੀ ਹੈ, ਤਾਂ ਦੋਸਤੋ ਜਿਹੜਾ ਬੈਂਕਾਂ ਨੂੰ ਹੈ ਇਹ ਸਰਕਾਰ ਨੂੰ ਸਾਰਾ ਕੁਛ ਬਾਇਓਡਾਟਾ ਦਿੰਦਾ ਦੇਣਾ ਪੈਂਦਾ ਹੈ ਕਿ ਸਰ ਇਹ ਸਾਡੇ ਇਸ ਅਕਾਊਂਟ ਦੇ ਵਿੱਚ ਇੰਨੇ ਪੈਸੇ ਆਏ ਆ, ਠੀਕ ਹੈ, ਤਾਂ ਇਹਨਾਂ ਲੋਕਾਂ ਨੂੰ ਵੰਡਣੇ ਆ, ਅਤੇ ਉਹ ਸਾਰਾ ਕੁਛ ਦੱਸਣ ਦੇ ਪ੍ਰੋਸੈਸ ਨੂੰ ਜਿਹੜਾ ਉਸ ਕਰਕੇ ਹੀ ਥੋੜ੍ਹੀ ਇਹ ਪੈਨਸ਼ਨ ਲੇਟ ਹੋ ਰਹੀ ਹੈ। ਬਾਕੀ ਹੋਰ ਕੋਈ ਕਾਰਨ ਨਹੀਂ ਹੈ ਕਿ ਪੈਨਸ਼ਨ ਕਿਉਂ ਲੇਟ ਹੋ ਰਹੀ ਹੈ। ਤਾਂ ਦੂਸਰਾ ਇੱਕ ਵੱਡੀ ਅਗਲੀ ਖਬਰ ਹੈ ਜੀ, ਤੁਹਾਨੂੰ ਦੱਸਣਾ ਚਾਹਾਂਗੇ ਬਜ਼ੁਰਗਾਂ ਦੇ ਲਈ ਹੁਣ ਕਿਹੜੀ ਗੁ ਗੁੱਡ ਖਬਰ ਆਈ ਹੈ, ਠੀਕ ਹੈ ਜੀ, ਖੁਸ਼ਖਬਰੀ ਕੀ ਆਈ ਹੈ। ਤਾਂ ਦੋਸਤੋ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਸੋਮਵਾਰ ਆਉਣ ਵਾਲਾ ਹੈ, ਠੀਕ ਹੈ ਜੀ, ਪੱਚੀ ਤਰੀਕ ਤੋਂ ਲੈ ਕੇ ਦੋਸਤੋ ਇਕੱਤੀ ਤਰੀਕ ਤੱਕ, ਠੀਕ ਹੈ ਜੀ, ਤੁਹਾਡੀ ਜਿਹੜੀ ਇਹ ਪੈਨਸ਼ਨ ਹੈ ਇਹ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਸਾਰਿਆਂ ਨੂੰ ਪੰਦਰਾਂ ਪੰਦਰਾਂ ਸੌ ਰੁਪਏ ਦੇ ਦੋਸਤੋ ਇਹ ਜਿਹੜੀ ਹੈ ਪੈਨਸ਼ਨ ਮਿਲ ਜਾਣੀ ਹੈ। ਤਾਂ ਦੋਸਤੋ ਇਹ ਵੀ ਤੁਹਾਨੂੰ ਦੱਸਤਾ ਕਿ ਇਹ ਪੈਨਸ਼ਨ ਕਦੋਂ ਮਿਲਣੀ ਹੈ। ਤਾਂ ਜਿਹੜੇ ਜਿਹੜੇ ਆਪਣੇ ਸਵਾਲ ਸੀ ਮਨ ਦੇ ਵਿੱਚ, ਲੋਕਾਂ ਦੇ ਮਨ ਦੇ ਵਿੱਚ ਕਿ ਜਿਹੜੀ ਇਹ ਪੈਨਸ਼ਨ ਹੈ ਮਾਰਚ ਮਹੀਨੇ ਦੀ, ਇਹਦੇ ਬਾਰੇ ਆਪਾਂ ਜੇ ਗੱਲ ਕਰੀਏ ਤਾਂ ਇਹ ਇਹਦੀ ਕਿਉਂ ਲੇਟ ਹੋ ਰਹੀ ਹੈ, ਠੀਕ ਹੈ ਜੀ, ਕਦੋਂ ਮਿਲਣੀ ਹੈ ਤੇ ਕੀ ਜਾਣਕਾਰੀ ਹੈ, ਕਿਸ ਕਰਕੇ ਲੇਟ ਹੋ ਰਹੀ ਹੈ। ਤੇ ਬਜ਼ੁਰਗਾਂ ਲਈ ਇਹ ਖਬਰ ਕਿ ਇਹ ਜਿਹੜੀ ਪੈਨਸ਼ਨ ਹੈ ਇਹ ਆਪਣੀ ਹੈ ਜਿਹੜੀ ਇਹ ਪੱਚੀ ਤਰੀਕ ਤੋਂ ਲੈ ਕੇ ਦੋਸਤੋ ਇਕੱਤੀ ਤਰੀਕ ਤੱਕ ਜਿਹੜੀ ਪੈਨਸ਼ਨ ਮਿਲ ਜਾਣੀ ਹੈ। ਤਾਂ ਕਈਆਂ ਦਾ ਕਹਿਣਾ ਇਹ ਸੀ ਕਿ ਜਿਹੜੀ ਇਹ ਪੱਚੀ ਸੌ ਰੁਪਏ ਮਿਲਣੀ ਹੈ, ਇਸ ਕਰਕੇ ਦੋਸਤੋ ਇਹ ਲੇਟ ਹੋ ਰਿਹਾ। ਤਾਂ ਦੋਸਤੋ, ਕਿਉਂਕਿ ਅੱਧੇ ਲੋਕਾਂ ਦੀ ਪੰਦਰਾਂ ਸੌ ਰੁਪਏ ਪੈਨਸ਼ਨ ਆ ਚੁੱਕੀ ਹੈ, ਤਾਂ ਜੇ ਪੱਚੀ ਸੌ ਆਉਣੀ ਹੁੰਦੀ ਤਾਂ ਉਹਨਾਂ ਦੀ ਵੀ ਦੋਸਤੋ ਪੱਚੀ ਸੌ ਹੀ ਆਉਣੀ ਸੀ, ਤੇ ਉਹਨਾਂ ਨੂੰ ਪੰਦਰਾਂ ਸੌ ਮਿਲੀ ਹੈ। ਇਹਦਾ ਮਤਲਬ ਇਹ ਹੈ ਕਿ ਲੇਟ ਹੋਣ ਦਾ ਕਾਰਨ ਹੋਰ ਕੋਈ ਹੈ, ਜਿਹੜਾ ਕਿ ਮੈਂ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਚੁੱਕੇ ਹਾਂ। ਤਾਂ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਇਹੋ ਜਿਹੀ ਹੋਰ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ ਦੋਸਤੋ।